ਗੁਰੂ ਅੱਜ ਵੀ ਪ੍ਰਤੱਖ ਹੈ। ਇਹ ਨਹੀਂ ਸਮਝਣਾ ਕਿ ਰੁਮਾਲਾ ਸਾਹਿਬ ਦਿੱਤਾ, ਭਾਈ ਸਾਹਿਬ ਬੈਠੇ ਹੈ, ਗੁਰੂ ਅੱਜ ਵੀ ਹਜ਼ੂਰ ਹਾਜ਼ਰ ਹੈ। ਧੰਨ ਮੇਰੇ ਗੁਰੂ ਨਾਨਕ ਦੇ ਘਰ ਦੀਆਂ ਰਹਿਮਤਾਂ। ਪੱਟੀ ਦਾ ਲੰਗਾਹ ਭਾਈ ਚੌਧਰੀ ਜਿਹੜਾ ਭਾਈ ਲੰਗਾਹ ਕਹਿੰਦੇ ਪੰਜਵੇਂ ਪਾਤਸ਼ਾਹ ਨੂੰ ਮਿਲਣਾ ਹੈ। ਤੇ ਕਹਿਣ ਲੱਗੇ ਸਿੱਖ, ਕਹਿੰਦੇ ਉਹ ਸਾਹਮਣੇ ਜਿਹੜੇ ਝਾੜੂ ਫੇਰ ਰਹੇ ਆ ਨਾ ਪਰਕਰਮਾ ਦੇ ਵਿੱਚ, ਉਹ ਗੁਰੂ ਅਰਜਨ ਸਾਹਿਬ ਹੈ। ਆਖੋ ਸਤਨਾਮ ਸ੍ਰੀ। ਅੱਜ ਕਮੀ ਕਿੱਥੇ ਹੈ? ਮੈਂ ਨਹੀਂ ਕਹਿੰਦਾ ਤੁਸੀਂ, ਅਸੀਂ ਹੱਡ ਗ੍ਰੰਥੀ ਹੈ। ਅਵਰ ਉਪਦੇਸੈ ਆਪ ਨਾ ਕਰੇ ਆਵਤ ਜਾਵਤ। ਅੱਜ ਕਈ ਸੱਜਣ ਪੁੱਛ ਲੈਂਦੇ, ਬਾਬਾ ਜੀ ਕਲਯੁਗ ਦਾ ਪਹਿਰਾ ਵੱਧ ਗਿਆ, ਬਾਣੀ ਦਾ ਅਸਰ ਘਟ ਗਿਆ। ਨਹੀਂ ਪਿਆਰਿਓ, ਬਾਣੀ ਦਾ ਅਸਰ ਨਹੀਂ ਘਟਿਆ, ਬਾਣੀ ਪੜ੍ਹਨ ਵਾਲੇ ਦਾ ਜੀਵਨ ਘਟ ਗਿਆ। ਆਖੋ ਸਤਨਾਮ ਸ੍ਰੀ। ਜਦੋਂ ਮਹਾਰਾਜ ਇਸ ਨਗਰ ਚ ਆਏ, ਆਪ ਰੱਬ ਬੈਠਾ ਧਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹਿਓ ਪਰ ਭਨ ਮਥੁਰਾ ਕਛ ਭੇਦ ਨ ਗੁਰ ਅਰਜਨ। ਰੱਬ ਜੀ ਆਏ ਨੇ ਆਪ। ਦੋ ਚੀਜ਼ਾਂ ਆਪਾਂ ਲਿਖਾ ਕੇ ਆਏ ਆ ਮੱਥੇ ਦੇ ਉੱਤੇ, ਲੇਖ ਤੇ ਕੀਤੇ ਕਰਮ। ਇਹ ਰੱਬ ਲਿਖਦਾ ਜੀ, ਕੀਤੇ ਹੋਏ ਕਰਮਾਂ ਤੋਂ ਲੇਖ ਬਣਦਾ ਏ ਤੇ ਉਹ ਜਦੋਂ ਉਕਰਿਆ ਜਾਂਦਾ ਏ ਤੇ ਦੁਨੀਆ ਦੀ ਕੋਈ ਤਾਕਤ ਉਹਨੂੰ ਮਿਟਾਉਣ ਦਾ ਯਤਨ ਨਹੀਂ ਕਰ ਸਕਦੀ। ਆਪਾਂ ਰੋਜ਼ ਜਪੁਜੀ ਸਾਹਿਬ ਪੜ੍ਹਦੇ ਹਾਂ, ਬਚਨ ਆਉਂਦਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇੱਕ ਉਹਦਾ ਹੁਕਮ, ਇੱਕ ਰਜ਼ਾ, ਦੋਵੇਂ ਬਦਲੇ ਨਹੀਂ ਜਾ ਸਕਦੇ। ਔਰ ਜੇ ਕੋਈ ਬਦਲਣ ਦੀ ਤਾਕਤ ਰੱਖਦਾ ਏ ਤੇ ਉਹ ਖੁਦ ਖੁਦਾਏ ਦੀ ਮੂਰਤ ਗੁਰੂ ਅਰਜਨ ਸਾਹਿਬ ਮਹਾਰਾਜ। ਆਖੋ ਸਤਨਾਮ। ਤੇ ਬਦਲਿਆ ਵੀ ਇੱਥੋਂ ਦਾ ਤੇ ਇਤਿਹਾਸ ਹੀ ਬੜਾ ਪਿਆਰਾ ਹੈ। ਸਿਰਫ ਸੂਖਮ ਕਹਿ ਕੇ ਇੱਕ ਸਿੱਖ ਦਾ ਜੀਵਨ ਮੈਂ ਸਾਂਝਾ ਕਰਾਂ। ਗੱਲ ਸਾਰੀ ਭਾਵਨਾ ਤੇ ਟਿਕੀ ਹੈ। ਅੱਜ ਬਾਬਾ ਬੁੱਢਾ ਸਾਹਿਬ ਜੀ ਵਰਗਾ ਹੈੱਡ ਗ੍ਰੰਥੀ ਨਹੀਂ ਲੱਭਦਾ। ਆਪਣੇ ਤੋਂ ਮੈਂ ਸ਼ੁਰੂ ਕਰਨ ਲੱਗਾ ਵੀ ਬਾਬਾ ਜੀ ਇੱਕ ਸੌ ਬਾਰਾਂ ਸਾਲ ਸੇਵਾ ਕਰਦੇ ਰਹੇ, ਪਰ ਜਦੋਂ ਵੀ ਸੰਗਤ ਮਿਲਦੀ ਸੀ ਗੁਰੂ ਸਾਹਿਬ ਨੂੰ ਪੁੱਛਦੀ ਸੀ, ਬਾਬਾ ਜੀ ਕਿੱਥੇ ਹੈੱਡ ਗ੍ਰੰਥੀ ਸਾਹਿਬ? ਤੇ ਬਚਨ ਆਉਂਦਾ ਸੀ, ਕਹਿੰਦੇ ਉਹ ਸੰਗਤ ਦੇ ਜੋੜਿਆਂ 'ਚ ਬੈਠੇ ਆ। ਬੋਲੋ ਵਾਹਿਗੁਰੂ। ਚਮਚਾਗਿਰੀ ਕਰਨੀ ਕਈ ਫਿਰ ਤਾਂ ਕਰਕੇ ਮੈਂ ਜਵਾਬ ਦਿੱਤਾ, ਕਹਿੰਦੇ ਬਾਬਾ ਜੀ ਬਾਣੀ 'ਚ ਫਰਕ ਪੈ ਗਿਆ, ਕਲਯੁਗ ਆ ਗਿਆ, ਕੀਰਤਨ ਕਥਾ ਬੜੇ ਹੋ ਰਹੇ, ਸਮਾਗਮ ਤੇ ਅਸਰ ਨਹੀਂ ਹੁੰਦਾ। ਅਸਰ ਤਾਂ ਨਹੀਂ ਹੁੰਦਾ, ਬਾਣੀ 'ਚ ਫਰਕ ਨਹੀਂ ਪਿਆ, ਸਾਡੇ ਕਿਰਦਾਰ ਤੇ ਸਾਡੀ ਵਿਚਾਰ 'ਚ ਪੈ ਗਿਆ। ਮਹਾਰਾਜ ਸਾਹਿਬ ਕਹਿੰਦੇ ਅਵਰ ਉਪਦੇਸੈ ਆਪ ਨਾ ਕਰੈ ਆਵਤ ਜਾਵਤ ਜਨਮੈ ਮਰੈ। ਮਹਾਰਾਜ ਸਾਹਿਬ ਕਹਿੰਦੇ ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋਂ ਗੰਢ। ਸਿੱਖੀ ਬੜੀ ਪਿਆਰੀ ਹੈ। ਉਸ ਮਾਂ ਦਾ ਜ਼ਿਕਰ ਆਉਂਦਾ, ਆਪਾਂ ਜਿੱਥੇ ਬੈਠੇ ਆਂ ਸ੍ਰੀ ਚੋਹਲਾ ਸਾਹਿਬ ਦੀ ਪਾਵਨ ਧਰਤੀ, ਜਿਹਦਾ ਨਾਮ ਪਹਿਲਾਂ ਭੈਣੀ ਕਰਕੇ ਵਿਦਵਾਨ ਨਾਲ ਦਰਜ ਕੀਤਾ, ਪਰ ਇਹ ਸਾਖੀ ਤੁਸੀਂ ਕਈ ਵਾਰ ਸੁਣੀ ਆ। ਇਹਦਾ ਤੱਤ ਭਾਵ ਕੀ ਨਿਕਲਦਾ ਹੈ ਕਿ ਉਹ ਬਜ਼ੁਰਗ ਮਾਂ ਦੇ ਕੋਲ ਕੀ ਸੀ ਭਾਵਨਾ।
ਉਹਨੇ ਪ੍ਰਸ਼ਾਦ ਹੀ ਭਾਵਨਾ ਨਾਲ ਚੌਲਾਂ ਦੇ ਆਟੇ ਨੂੰ ਦੁੱਧ 'ਚ ਗੁੰਨ ਕੇ, ਬੋਲੋ ਸਤਨਾਮ ਸ੍ਰੀ, ਵਿੱਚ ਪਦਾਰਥ ਪਿਆਰ ਦੇ ਪੀਸ ਕੇ ਪ੍ਰਸ਼ਾਦਾ ਦੇਸੀ ਘਿਓ ਪਾ ਕੇ ਭੋਜਨ ਹੀ ਇੰਨਾ ਸਵਾਦ ਬਣਾਇਆ। ਧੰਨ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਉਗਰਾਹੀਆਂ ਛਕੀਆਂ। ਗੱਜ ਕੇ ਆਖੋ ਸਤਨਾਮ। ਇਹ ਸਾਖੀ ਤੋਂ ਅੱਜ ਸਾਖੀ ਰਹਿ ਗਈ। ਕਦੇ ਵੀ ਜ਼ਿੰਦਗੀ 'ਚ ਨੋਟ ਕਰਿਓ, ਇੱਕ ਫਕੀਰ ਮੁਸਲਮਾਨ ਆਇਆ ਹਰਿਮੰਦਰ ਸਾਹਿਬ। ਘੁੰਮਦਾ ਘੁਮਾਉਂਦਾ ਜਦੋਂ ਉਹ ਆਪਣੇ ਆਟੋ ਤੋਂ ਉਤਰਿਆ, ਰਕਸ਼ੇ ਤੋਂ ਉਤਰਿਆ, ਤੇ ਉਹਨੇ ਪੁੱਛਿਆ, ਕਹਿੰਦਾ ਸੱਜਣਾ, ਇਸ ਸ਼ਹਿਰ ਦੇ ਵਿੱਚ ਸਭ ਤੋਂ ਪਵਿੱਤਰ ਭੋਜਨ ਕਿੱਥੇ ਮਿਲਦਾ? ਗੱਜ ਕੇ ਆਖੋ ਸਤਨਾਮ ਸ੍ਰੀ। ਸਭ ਤੋਂ ਪਵਿੱਤਰ ਭੋਜਨ ਜਿਹੜਾ ਕਿੱਥੇ ਮਿਲੂਗਾ ਮੈਨੂੰ? ਕੋਈ ਫੇਮਸ ਹੋਟਲ ਹੋਵੇ, ਰੈਸਟੋਰੈਂਟ ਹੋਵੇ। ਤੇ ਉਹ ਜਿਹੜਾ ਆਟੋ ਵਾਲਾ ਵੀਰ ਸੀ, ਉਹਦੇ ਦੋਵੇਂ ਹੱਥ ਜੁੜ ਗਏ, ਗਲ 'ਚ ਉਹਦੇ ਪਰਨਾ ਸੀ, ਅੱਖਾਂ ਦੇ ਵਿੱਚ ਅੱਥਰੂ, ਤੇ ਹੱਥ ਜੋੜ ਕੇ ਕਹਿੰਦਾ, ਧੰਨ ਧੰਨ ਰਾਮਦਾਸ ਗੁਰ ਧੰਨ ਧੰਨ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਧੰਨ ਧੰਨ ਰਾਮਦਾਸ ਗੁਰ ਧੰਨ। ਕਹਿੰਦਾ ਸਭ ਤੋਂ ਪਵਿੱਤਰ ਖਾਣਾ ਤੈਨੂੰ ਮਿਲੂਗਾ ਗੁਰੂ ਰਾਮਦਾਸ ਜੀ ਦੇ ਘਰੋਂ। ਆਖੋ ਸਤਨਾਮ। ਉਹ ਮੁਸਲਮਾਨ ਹੈ। ਉਹ ਕਹਿੰਦਾ ਵੀ ਇਹ ਕੈਸੀ ਬਾਤ ਹੋਈ, ਜਿਵੇਂ ਉਸ ਮਾਈ ਨੇ ਭਾਵਨਾ ਪਾਈ ਪ੍ਰਸ਼ਾਦੇ 'ਚ, ਅੱਜ ਸਾਡੇ ਵਰਗੇ ਭਈਆਂ ਦਾ ਪਕਾਇਆ ਹੋਇਆ ਤੰਬਾਕੂ ਸਿਗਰਟ ਬੀੜੀ ਵਾਲੇ ਹੱਥਾਂ ਦੀਆਂ ਪੂੜੀਆਂ ਸੌਜੀ ਜੂਠੀ ਹਲਵਾਈ ਨੇ ਪਹਿਲਾਂ ਕੀਤੀ ਹੁੰਦੀ, ਆਪ ਚੈੱਕ ਕਰਕੇ ਲੂਣ ਮਿਰਚ ਤੇ ਪਾ ਕੇ ਥਾਲੀ 'ਚ ਉੱਤੇ ਗੰਧੀ ਅਖਬਾਰ ਦੇ ਕੇ ਤੇ ਭੱਜੇ ਆਉਣਗੇ, ਬਾਬਾ ਜੀ ਭੋਗ ਲਾ ਦਿਓ। ਆਖੋ ਸਤਨਾਮ। ਉਹ ਜਿਹਾ ਮਿਲੇਗਾ ਬਾਬਾ ਵੀ ਕੱਢਦਾ ਕਿਰਪਾਨ ਤਿੰਨ ਚਾਰ ਪੰਜ ਵਾਰੀ ਕਹਿੰਦਾ ਲੈ ਸ਼ੁਰੂ ਕਰ ਦਿਓ। ਗੱਜ ਕੇ ਆਖੋ ਸਤਨਾਮ। ਭੈਣੋ ਤੁਸੀਂ ਧਿਆਨ ਦੇਣਾ, ਇਹ ਸਾਰਾ ਇਤਿਹਾਸ ਆਪਣਾ ਭਾਵਨਾ ਦਾ ਭਰਿਆ ਜੇ, ਹੋਰ ਤਾਂ ਕੁਝ ਨਹੀਂ ਲੱਭਣਾ। ਜਿੰਨੇ ਭਾਵਨਾ ਨਾਲ ਇਸ ਦਰ ਦੀ ਸੇਵਾ ਕਰ ਲਈ, ਇਹ ਉਹ ਦਰ ਜੇ ਜਿੱਥੇ ਅੰਨਿਆਂ ਨੂੰ ਅੱਖਾਂ ਮਿਲਦੀਆਂ, ਬੋਲੋ ਵਾਹਿਗੁਰੂ। ਜਿੱਥੇ ਗੁੰਗਿਆਂ ਨੂੰ ਜੀਭ ਮਿਲਦੀ, ਬੋਲੋ। ਜਿੱਥੇ ਡਿੱਗਿਆਂ ਨੂੰ ਸਹਾਰੇ ਮਿਲਦੇ, ਬੋਲੋ। ਉਹ ਜਿੱਥੇ ਅੰਨਿਆਂ ਨੂੰ ਨੇਤਰ ਮਿਲਦੇ, ਬੋਲੋ। ਜਿੱਥੇ ਨਿਛੱਤਿਆਂ ਨੂੰ ਛੱਤ ਮਿਲਦੀ, ਬੋਲੋ। ਸਭ ਤੋਂ ਵੱਡੀ ਗੱਲ ਇਹ ਉਹ ਦਰ ਹੈ ਜਿੱਥੇ ਮੰਗਤਿਆਂ ਨੂੰ ਬਾਦਸ਼ਾਹੀਆਂ ਮਿਲਦੀਆਂ ਏ।
ਇੱਕ ਭਾਵਨਾ ਬਣਾ ਲੈਣੀ ਸਾਧ ਸੰਗਤ ਜੀ, ਉਹ ਮਾਈ ਦੀ ਭਾਵਨਾ ਸੀ। ਭਾਵਨਾ ਦੇ ਨਾਲ ਹੀ ਮਹਾਰਾਜ ਇੰਨਾ ਕੁ ਤਰੁੱਠੇ ਤੇ ਮੁਖੜੇ ਚੋਂ ਬਚਨ ਨਿਕਲਿਆ, ਭੋਜਨ ਬੜਾ ਚੋਹਲਾ ਹੈ, ਆਖੋ ਸਤਨਾਮ। ਮਹਾਰਾਜ ਸਾਹਿਬ ਕਹਿੰਦੇ, ਲੈ ਮਾਂ, ਤੇਰੇ ਪਿਆਰ ਦੀ ਨਿਸ਼ਾਨੀ ਰਹਿੰਦੀ ਦੁਨੀਆ ਤੱਕ ਰਹੂਗੀ। ਕਹਿਣ ਲੱਗੇ ਕਿਵੇਂ? ਕਹਿੰਦੇ ਇਸ ਨਗਰ ਨੂੰ ਹੁਣ ਭੈਣੀ ਨਹੀਂ ਚੋਹਲਾ ਸਾਹਿਬ ਕਹਿ ਕੇ ਨਵਾਜਿਆ ਕਰਨਗੇ। ਕਿੱਡੀ ਵੱਡੀ ਗੱਲ ਬਖਸ਼ਿਸ਼ ਹੈ, ਰੱਬ ਆਪ ਸੀ ਨਾ। ਉਹ ਜਿਹੜੇ ਮਾਮਲਾ ਤਾਰਨ ਵਾਲੇ ਆਗੂ ਸਨ, ਉਹ ਕਹਿੰਦੇ ਮਹਾਰਾਜ ਹੈਰਾਨੀ ਹੈ, ਸਦੀਆਂ ਹੋ ਚੱਲੀਆਂ, ਇਹ ਸਾਡੇ ਨਗਰ ਦਾ ਕਾਗਜ਼ਾਂ ਦੇ ਵਿੱਚ ਨਾਮ ਇਸ ਤਰ੍ਹਾਂ ਆਉਂਦਾ ਏ ਤੇ ਇਸ ਤਰ੍ਹਾਂ ਕਿਵੇਂ ਹੋਵੇਗਾ? ਤੇ ਮੇਰੇ ਗੁਰੂ ਅਰਜਨ ਸਾਹਿਬ ਨੂੰ ਰੱਬ ਕਿਉਂ ਕਿਹਾ ਬਾਣੀ ਨੇ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ। ਆਪ ਰੱਬ ਉਤਰਿਆ। ਪਿਆਰ ਦੀਆਂ ਖੇਡਾਂ, ਇਹ ਵੀ ਸਮੇਂ ਦੀ ਖੇਡ ਵੇਖ ਲਓ ਵੀ ਇਹ ਦਰ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਝੁਕਣਾ ਹੀ ਪੈਂਦਾ ਇੱਥੇ ਰਾਜੇ ਤੇ ਰਾਣਿਆਂ ਨੂੰ, ਮਿਲਦਾ ਏ ਮਾਣ ਇੱਥੇ ਨੀਵੇਂ ਨਾਗਾਂ ਦੀ ਆਤਮਾ ਨੂੰ ਆਉਂਦਾ ਏ ਸਰੂਰ ਇੱਥੇ, ਕਾਲਖ ਦਿਲਾਂ ਦੀ ਧੋਂਦਾ ਬਾਬੇ ਨਾਨਕ ਦਾ ਨੂਰ ਇੱਥੇ। ਵੀ ਵਾਕਿਆ ਹੀ ਮੰਗਤਿਆਂ ਨੂੰ ਜਿਹੜੇ ਸੇਵਾਦਾਰੀ ਮੰਗਦੇ ਸੈ ਦੇ ਘਰ ਦੀ, ਬਾਪੂ ਨੇ ਕਿਹੜੇ ਕਿਹੜੇ ਤਖਤ ਬਖਸ਼ਦੇ। ਅੱਜ ਪਤਾ ਹੀ ਨਹੀਂ ਕਿੱਥੇ ਕਿੱਥੇ ਹਾਜ਼ਰੀਆਂ, ਕਿੰਨਾ ਪਿਆਰ ਸੰਗਤਾਂ ਕਰਦੀਆਂ। ਇਹ ਇਹ ਕਰਾਮਾਤ ਨਹੀਂ ਤੇ ਕੀ ਹੈ। ਅੱਜ ਵੀ ਮਹਾਰਾਜ ਵਰਤਦੇ ਸੁਰੋ ਵਿਚਾਰ। ਮਹਾਰਾਜ ਸਾਹਿਬ ਕਹਿੰਦੇ, ਲੈ ਮਾਂ, ਯਾਦ ਕਰੂਗੀ ਦੁਨੀਆ ਤੇਰੇ ਪਿਆਰ ਤੇ ਤੇਰੇ ਨਗਰ ਦਾ ਨਾਂ ਰੱਖਦਿਆਂ। ਪ੍ਰਬੰਧਕਾਂ ਨੇ ਆਖਿਆ, ਕਹਿੰਦੇ ਐਸਾ ਨਹੀਂ ਹੋ ਸਕਦਾ ਵੀ ਜਿਹੜਾ ਰਜਿਸਟਰਾਂ ਤੇ ਸਦੀਆਂ ਤੋਂ ਨਾਂ ਚੜਿਆ ਏ ਉਹ ਚੇਂਜ ਕਿੱਦਾਂ ਹੋ ਜਾਏਗਾ। ਪਰ ਜਦੋਂ ਜਾ ਕੇ ਕਾਗਜ਼ ਖੁਲਾਏ, ਜੋ ਪਟਵਾਰੀ ਕਾਨੂੰਗੋ ਮੌਕੇ ਤੇ ਬੈਠੇ ਸਨ, ਜਦੋਂ ਉਹਨਾਂ ਦੇ ਰਜਿਸਟਰ ਖੋਲੇ, ਹੈਰਾਨੀ ਦੀ ਬਾਤ ਉਦੋਂ ਪਈ ਵੀ ਜਿਹੜੇ ਸਦੀਆਂ ਤੋਂ ਮਾਮਲਾ ਭੈਣੀ ਸਾਹਿਬ ਤਾਰਦੇ ਸਨ, ਜਿੱਥੇ ਵੀ ਰਜਿਸਟਰ ਦਾ ਪੰਨਾ ਖੋਲਦੇ ਨੇ ਉਸ ਥਾਂ ਦੇ ਉੱਤੇ ਭੈਣੀ ਨੀ ਚੋਹਲਾ ਸਾਹਿਬ ਲਿਖਿਆ ਹੋਇਆ ਦਰਜ ਆਇਆ, ਚੋਹਲਾ ਸਾਹਿਬ। ਇਹ ਹੈ ਮੇਰੇ ਗੁਰੂ ਅਰਜਨ ਸਾਹਿਬ ਦੇ ਘਰ ਦੀ ਨਿਆਮਤ। ਭਾਗਾਂ ਵਾਲਿਓ, ਆਪਾਂ ਕਰਮਾਂ ਵਾਲੇ ਹਾਂ। ਅੱਜ ਸਟੇਜਾਂ ਤੇ ਵਿਚਰਦੇ ਬੜਾ ਜ਼ਿਕਰ ਆਉਂਦਾ, ਕੋਈ ਧਰਮ ਬਦਲੀ ਜਾਂਦਾ ਏ, ਕੋਈ ਆਪਣਾ ਤਨ ਦਿਖਾਈ ਜਾਂਦਾ ਏ, ਕੋਈ ਕੁਰਸਤੇ ਪੈ ਰਿਹਾ, ਕੋਈ ਸਮੈਕਾਂ ਵਰਤਾਈ ਜਾਂਦਾ ਤੇ ਕੋਈ ਖਾਈ ਜਾਂਦਾ ਏ। ਭਾਗਾਂ ਵਾਲਿਓ, ਕਰਮਾਂ ਵਾਲੇ ਜੇ ਆਪਾਂ ਨੂੰ ਆ ਚੋਲਾ ਮਿਲਿਆ, ਆਪਾਂ ਨੂੰ ਗੁਰੂ ਨੇ ਹੱਥ ਦੇ ਕੇ ਸਿੱਖੀ ਦੀ ਦਾਤ ਦਿੱਤੀ, ਗੱਜ ਕੇ ਆਖੋ ਸਤਨਾਮ। ਐਦੋਂ ਵੱਡੀ ਕੋਈ ਚੀਜ਼ ਗੱਲ ਨਹੀਂ ਜਿਹਨੂੰ ਗੁਰੂ ਨਾਨਕ ਦੇ ਘਰੇ ਥਾਂ ਮਿਲ ਜੇ, ਗੁਰੂ ਨਾਨਕ ਦੇ ਕੁੱਤਿਆਂ 'ਚ ਵੀ ਕਰਾਮਾਤਾਂ ਏ। ਐਸੀ ਘਟਨਾ ਮੈਂ ਜ਼ਿਕਰ ਕਰਾਂ, ਪਾਕਿਸਤਾਨ ਦੇ ਵਿੱਚ ਪੈਂਦਾ ਗਜਨੀ, ਗਜਨੀ ਤੋਂ ਇੱਕ ਗੁਰਸਿੱਖੜਾ ਭਾਵਨਾ ਦੇ ਨਾਲ ਮੰਜੀ ਸਾਹਿਬ ਪਹੁੰਚਿਆ। ਜਿੱਦਾਂ ਆਪ ਜੀ ਚੱਲ ਕੇ ਆਇਓ ਹੋ, ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤਉ ਸਰਨਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰਾ ਸਭੋ ਦੁੱਖ ਗਵਾਏ ਜੀਓ। ਮਹਾਰਾਜ ਸਾਹਿਬ ਦੀ ਸੰਗਤ ਪ੍ਰਸ਼ਾਦਾ ਪਕਾ ਰਹੀ ਹੈ, ਕੋਈ ਝਾੜੂ ਫੇਰ ਰਿਹਾ ਏ, ਕੋਈ ਚੌਰ ਸਾਹਿਬ ਕਰ ਰਿਹਾ, ਕੋਈ ਪੱਖਾ ਝੱਲ ਰਿਹਾ ਏ। ਇਹ ਗੁਰਸਿੱਖ ਵੀ ਮਹਾਰਾਜ ਦੇ ਸਨਮੁਖ ਹੋਇਆ। ਪੜੋ ਆਨੰਦ ਸਾਹਿਬ ਦੀ ਬਾਣੀ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ ਹੋਵੇ।